ਆਪਾਂ ਅੱਜ ਦੇਸ਼ ਦੀਆਂ ਗੱਲਾਂ ਹੀ ਕਰ ਰਹੇ ਹਾਂ, ਆਜ਼ਾਦੀ ਦੇ ਨਾਲ ਦੇਸ਼ ਦੀ ਸਿਹਤ ਦੀਆਂ ਗੱਲਾਂ ਵੀ ਕਰ ਰਹੇ ਨੇ, ਪਰ ਹੁਣ ਆਪਾਂ ਲੋਕਾਂ ਦੀ ਸਿਹਤ ਦੀ ਗੱਲ ਵੀ ਕਰ ਲਈਏ। ਪਹਿਲਾਂ ਆਪਾਂ ਕੱਲ੍ਹ ਪਰਸੋਂ ਇੱਕ ਖਬਰ ਕੀਤੀ ਸੀ ਕਿ ਜੇ ਪਨੀਰ ਖਾਈਏ, ਦੁੱਧ ਖਾਈਏ, ਉਹਨਾਂ ਦੇ ਵਿੱਚ ਵੀ ਚੀਜ਼ਾਂ ਇੱਦਾਂ ਦੇ, ਦੁੱਧ ਪੀਏ ਹੈ ਨਾ, ਅਤੇ ਉਹਨਾਂ ਦੇ ਵਿੱਚ ਵੀ ਅੱਜ ਕੱਲ੍ਹ ਮਿਲਾਵਟ ਬਹੁਤ ਹੋਣ ਲੱਗ ਗਈ।
ਦੁੱਧ ਖਾਈਏ ਨੇ, ਦੁੱਧ ਪੀਏ।
ਹੁਣ ਤਾਂ ਕਹਿੰਦੇ ਆ ਕਿ ਖੰਡ ਦੇ ਵਿੱਚ, ਲੂਣ ਦੇ ਵਿੱਚ ਵੀ ਪਲਾਸਟਿਕ ਦੀ ਮਿਲਾਵਟ ਹੋਣ ਲੱਗ ਗਈ। ਹੁਣ ਲੋਕ ਭਲਾ ਕਿੱਧਰ ਨੂੰ ਜਾਣ ਜੀ ਹੁਣ ਇਹੋ ਜਿਹੇ ਮਾਹੌਲ 'ਚ?
ਵੇਖੋ, ਗੱਲ ਇਹ ਆ ਕਿ ਹੁਣ ਜੇ ਆਪਾਂ ਪਾਣੀ ਪੀਂਦੇ ਆ, ਪਾਣੀ ਕਹਿੰਦੇ ਆ ਕਿ ਯਾਰ ਬਈ ਫਿਲਟਰ ਦਾ ਲਾ ਲਈਏ, ਉਹ ਲਾ ਲਈਏ ਤਾਂ ਵਧੀਆ ਹੈ, ਤੇ ਜਾਂ ਆਪਾਂ ਆਪਦੇ ਘਰੇ ਫਿਲਟਰ ਲਾ ਲਈਏ।
ਜੀ। ਹੂੰ।
ਹੁਣ ਉੱਥੇ ਵੀ ਕਹਿੰਦੇ ਆ ਕਿ ਇਹਦੇ ਵਿੱਚ ਵੀ microplastic ਹੁੰਦੀ ਹੈ, ਕਿੱਧਰ ਨੂੰ ਜਾਓਗੇ?
ਹੂੰ।
ਚਲੋ ਅਸੀਂ ਆਖਿਆ ਵੀ ਬਾਜ਼ਾਰ 'ਚ ਬੋਤਲ ਲੈਂਦੇ ਆ, ਨਾਲੇ ਥੋੜਾ ਸਟੈਂਡਰਡ ਹੋ ਜਾਏਗਾ, ਅਫਸਰਾਂ ਵਾਲੀ ਬੋਤਲ ਲੈਂਦੇ ਆ।
ਜੀ।
ਉਹ ਆ ਕੇ ਪੀਤੀ ਤੇ ਵਿਗਿਆਨ ਇਹ ਕਹਿੰਦਾ ਕਿ ਉਹਦੇ 'ਚ ਵੀ microplastic ਆ।
ਹੂੰ।
ਹੁਣ ਜਾਂ ਤੇ ਫਿਰ ਨਹਿਰਾਂ ਵਾਲਾ ਪੀ ਲਓ, ਜੇ ਨਹੀਂ ਤੇ ਜਿਹੜਾ ਆ ਸਾਡੇ ਸ਼ਹਿਰ 'ਚ ਹੁਣ ਪਰਸੋਂ ਚੌਥ ਸਾਡੇ ਪਿੰਡ ਦੇ ਉਹ ਮੁੰਡੇ ਸੀ ਜਿਨ੍ਹਾਂ ਨੇ ਜਾ ਕੇ ਉੱਥੇ ਵਾਟਰ ਬਾਕਸ ਤੇ ਫੜਿਆ ਸਭ ਕੁਝ।
ਜੀ।
ਪੇਂਡੂ ਵੈਸੇ ਇਹਨਾਂ ਕੰਮਾਂ ਨੂੰ ਤਗੜੇ ਹੁੰਦੇ ਆ, ਸ਼ਹਿਰੀਆਂ ਤੋਂ ਜਿਹੜਾ ਕੁਝ ਨਹੀਂ ਸੀ ਹੋਇਆ।
ਹੂੰ।
ਇੱਕ ਅਫਸਰ ਪੰਜ ਸਾਲ ਐਵੇਂ ਬੈਠਾ ਸੀ, ਉਹ ਕੱਲ ਕਲਾਤਾ ਘਰੇ, ਤੇ ਉੱਥੇ ਸੀਵਰੇਜ ਦਾ ਪਾਣੀ ਵਿੱਚ ਪੈਣ ਡਿਆ।
ਜੀ। ਹੂੰ।
ਅਫਸਰ ਖੁਦ ਮੰਨਣ ਡਿਆ ਵੀਡੀਓ 'ਚ, ਪਹਿਲਾਂ ਤਾਂ ਮੰਨ ਨਹੀਂ ਸੀ ਰਿਹਾ, ਉਹਨੇ ਕਿਹਾ ਪੈਂਦਾ ਸੀਵਰੇਜ ਦਾ ਪਾਣੀ ਡਿੱਗੀਆਂ 'ਚ ਪੈ ਕੇ ਤੇ ਤੁਹਾਡੇ ਮੂੰਹ ਤੱਕ ਆਉਂਦਾ, ਜਾਂ ਤਾਂ ਫਿਰ ਉਹ ਪੀ ਲਓ, ਆਪਸ਼ਨ ਕੀ ਬਚਦਾ ਤੁਹਾਡੇ ਕੋਲ?
ਹੂੰ। ਹੂੰ। ਕੋਈ ਆਪਸ਼ਨ ਨਹੀਂ, ਸਹੀ ਗੱਲ ਹੈ।
ਤਾਂ ਗੱਲ ਇਹ ਆ ਕਿ ਅੱਛਾ ਹੁਣ ਤੁਸੀਂ ਆਖਿਆ ਵੀ ਦੁੱਧ, ਤਾਂ ਦੁੱਧ ਤੋਂ ਜਾਂ ਬਣੇ ਉਤਪਾਦ ਹੈ, ਉਹਨਾਂ ਦੇ ਵਿੱਚ ਵੀ ਬੇੜਾ ਗਰਕਾਇਆ ਪਿਆ।
ਜੀ। ਹੂੰ।
ਫੇਰ ਹੁਣ ਆ ਗਿਆ ਜੀ ਕਿ ਖੰਡ ਤੇ ਲੂਣ।
ਹੂੰ।
ਮੈਂ ਇਹਦੀ ਨੋਟਿੰਗ ਕੀਤੀ ਹੈ ਕਿਉਂਕਿ ਮੀਡੀਆ 'ਚ ਇੰਨੀ ਜਾਣਕਾਰੀ ਨਹੀਂ ਸੀਗੀ। ਫਿਰ ਜਿਹੜੀ ਏਜੰਸੀ ਨੇ ਇਹਨੂੰ ਨਾ ਛਾਨਣਾ ਲਾਇਆ, ਮੈਂ ਉਹਨਾਂ ਦੀ ਸਟੱਡੀ ਜਾ ਕੇ ਪੜ੍ਹੀ, ਸਮਝਣ ਦਾ ਯਤਨ ਕੀਤਾ।
ਜੀ।
ਉਹ ਆ Toxics Link, ਜਿਨ੍ਹਾਂ ਨੇ ਸਟੱਡੀ ਕੀਤੀ, ਉਹਨਾਂ ਨੇ ਇੱਕ ਕੰਮ ਕੀਤਾ, ਬੜਾ ਸੁਚੱਜਾ ਕੰਮ ਜਿੰਨਾ ਮੈਨੂੰ ਲੱਗਿਆ।
ਜੀ। ਹੂੰ ਹੂੰ।
ਉਹਨਾਂ ਨੇ ਜਿਵੇਂ ਟੇਬਲ ਨਮਕ, ਸੇਂਧਾ ਨਮਕ ਆ, ਸਮੁੰਦਰੀ ਨਮਕ ਜਾਂ ਜਿਹੜਾ ਕੱਚਾ ਨਮਕ ਹੁੰਦਾ ਆਪਣਾ ਲੋਕਲ ਪੱਧਰ ਤੇ, ਇਹਨਾਂ ਸਾਰਿਆਂ ਦੇ ਕੁਝ ਨਮੂਨੇ ਲਏ, ਆਨਲਾਈਨ ਵੀ ਤੇ ਆਫਲਾਈਨ ਵੀ।
ਜੀ। ਹੂੰ। ਜੀ।
ਉਹ ਸਾਨੂੰ ਪੱਚੀ ਤੀਹ ਸਾਲ ਪਹਿਲਾਂ ਇੱਕ ਮਸ਼ਹੂਰੀ ਵਿਖਾਈ ਗਈ ਕਿ ਬਈ ਆਇਓਡੀਨ ਜ਼ਰੂਰੀ ਆ, ਨਹੀਂ ਤਾਂ ਬੱਚਿਆਂ ਦਾ ਵਿਕਾਸ ਨਹੀਂ ਹੁੰਦਾ।
ਹੂੰ ਹੂੰ। ਜੀ ਜੀ।
ਅੱਛਾ, ਉਹ ਵੀ ਵਿੱਚ ਹੀ ਲੈ ਲਏ ਉਹਨਾਂ ਨੇ, ਆਇਓ ਆਇਓਡੀਨ ਯੁਕਤ ਜਿਹੜੇ ਉਹ ਬਣਾਉਂਦੇ ਨੇ, ਯਾਨੀ ਖੁੱਲੇ ਵੀ ਲੈ ਤੇ ਜੋ ਪੈਕਡ ਹੁੰਦੇ ਆ ਉਹ ਵੀ ਲੈ ਲਏ ਨਮੂਨੇ।
ਹੂੰ। ਜੀ।
ਦਸ ਕਿਸਮਾਂ ਦਾ ਇਹ ਲੂਣ ਲਿਆ ਗਿਆ, ਕੁਝ ਮੈਂ ਤੁਹਾਨੂੰ ਦੱਸ ਵੀ ਦਿੱਤੀ ਹੈ।
ਹੂੰ।
ਤੇ ਇਹ ਜਿਹੜੇ ਸੈਂਪਲ ਹੈ ਉਹਦੇ ਦੋ ਛੱਡ ਕੇ ਲੂਣ ਦੇ ਅੱਠ ਜਿਹੜੇ ਆ ਉਹਨਾਂ ਦੇ ਵਿੱਚ microplastic ਪਾਈ ਗਈ।
ਜੀ। ਹੂੰ।
ਤੇ microplastic ਵੀ ਜੇ ਆਪਾਂ ਦੇਖੀਏ ਉਹ ਵੀ ਇਸ ਤਰ੍ਹਾਂ ਦੀ ਹੈ, ਵਿੱਚ ਖੰਡ ਵੀ ਲਾ ਲਓ, ਖੰਡ ਦੇ ਪੰਜ ਨਮੂਨੇ ਲਏ ਸੀਗੇ, ਉਹਦੇ ਚੋਂ ਕਹਿ ਲਓ ਕਿ ਖੰਡ ਸੀਗੀ ਜਿਹੜੀ, ਉਹਦਾ ਇੱਕ ਨਮੂਨਾ ਪਾਸ ਹੋਇਆ, ਚਾਰ ਚ ਉਹਦੇ ਚ ਵੀ microplastic ਆ।
ਜੀ। ਚਾਰ ਮਿਲਾਵਟ ਜੀ।
ਹੁਣ ਇਹ ਜਿਹੜੇ microplastic ਆ, ਜੋ ਜਾਂਚ ਹੋਈ ਉਹ ਉਹਦਾ ਜੇ ਤੁਸੀਂ ਵੇਖੋਗੇ ਨਾ ਅਨੁਪਾਤ ਕੀ ਆ, ਤਾਂ ਉਹਦੇ 'ਚ ਇੱਕ ਕਿਲੋ ਸੁੱਕੇ ਵਜ਼ਨ ਵਾਲਾ ਲੂਣ ਸੁੱਕਾ ਤੇ ਖੰਡ ਸੁੱਕੀ ਹੋ ਗਈ ਨਾ, ਸੁਕਾ ਕੇ ਹੀ ਆਪਾਂ ਨੂੰ ਵੇਚਿਆ ਜਾਂਦਾ, ਤਾਂ ਉਹਦੇ 'ਚ ਪ੍ਰਤੀ ਕਿਲੋ microplastic ਦੀ ਜਿਹੜੀ ਮੌਜੂਦਗੀ ਆ ਉਹ ਛੇ ਪੁਆਇੰਟ ਇਕਹੱਤਰ ਤੋਂ ਲੈ ਕੇ ਉਨਾਨਵੇਂ ਪੁਆਇੰਟ ਪੰਦਰਾਂ ਤੱਕ ਆ, ਯਾਨੀ ਟੁਕੜੇ ਜਿਹੜੇ ਆ ਉਹ ਇੰਨੇ ਟੁਕੜੇ ਆ।
ਹੂੰ। ਜੀ ਜੀ ਜੀ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਹੂੰ। ਜੀ।
ਤੇ ਇਹਨਾਂ ਦਾ ਜੇ ਆਕਾਰ ਵੇਖੋਗੇ ਜ਼ੀਰੋ ਪੁਆਇੰਟ ਇੱਕ ਤੋਂ ਪੰਜ ਐਮ ਐਮ ਤੱਕ ਆ।
ਪਛਾਣ ਵੀ ਨਹੀਂ ਸਕਦੇ ਬਿਲਕੁਲ ਵੀ।
ਜੀ ਬਿਲਕੁਲ। ਤੇ ਦੂਜੇ ਪਾਸੇ ਉਨਾਨਵੇਂ ਪੁਆਇੰਟ ਪੰਦਰਾਂ ਜਿਹੜੀ ਹਾਈਐਸਟ ਹੈ ਇਹਦੇ ਵਿੱਚ ਮਿਕਦਾਰ, ਤਾਂ ਉਹ ਆਇਓਡੀਨ ਯੁਕਤ ਨਮਕ ਦੇ ਵਿੱਚ ਹੈ।
ਜੀ। ਹੂੰ।
ਹੁਣ ਕਰ ਲਓ ਆਇਓਡੀਨ ਪੂਰਾ ਉਨਾਨਵੇਂ ਪੁਆਇੰਟ, ਯਾਨੀ ਜਿਹੜੀ ਹਾਈਐਸਟ ਆ ਉਹ ਜੋ ਅਸੀਂ ਕਹਿੰਦੇ ਕਿ ਬੱਚੇ ਕਾ ਵਿਕਾਸ ਅੱਛਾ ਹੋਗਾ, ਵਿਕਾਸ ਨਹੀਂ ਤੇ ਮਾਂ ਦਾ ਵਿਨਾਸ਼ ਕਰ ਦੇਣਗੇ।
ਜੀ। ਜੀ ਜੀ।
ਸੋ ਗੱਲ ਇਹ ਆ ਕਿ ਇਹਦੇ ਨਾਲ ਹੁਣ ਤੁਸੀਂ microplastic ਦੇ ਨਾਲ ਜੁੜੀਆਂ ਲੱਭ ਲਿਓ ਕਿ ਬਿਮਾਰੀਆਂ ਕਿਹੜੀਆਂ ਕਿਹੜੀਆਂ, ਗੂਗਲ ਕਰਨ ਤੇ ਤੁਹਾਨੂੰ ਪਤਾ ਲੱਗ ਜਾਣਾ।
ਹੂੰ ਬਿਲਕੁਲ ਬਿਲਕੁਲ। ਜੀ।
ਸਭ ਤੋਂ ਜ਼ਿਆਦਾ ਅਸਰ ਪੈਂਦਾ ਪ੍ਰਜਨਨ ਤੇ,
ਹੂੰ।
ਬੰਦੇ ਦਾ ਜਾਂ ਔਰਤ ਦਾ ਜਿਹੜਾ ਪ੍ਰਜਨਨ ਕੁਦਰਤ ਨੇ ਸਿਸਟਮ ਬਣਾਇਆ ਤਾਂ ਉਹ ਜੋ ਵੀ ਆ ਉਹ ਪ੍ਰਭਾਵਿਤ ਹੁੰਦੀ ਆ।
ਜੀ। ਜੀ, ਸਮਰੱਥਾ ਜਿਹੜੀ ਜੋ ਵੀ। ਹੂੰ।
ਸੈਕੰਡ ਦਿਲ ਹੈ, ਫੇਫੜੇ ਆ, ਆ ਇੱਥੋਂ ਤੱਕ ਕਿ ਜਿਹੜਾ ਸਾਡਾ ਰਤ ਪ੍ਰਵਾਹ ਉਹ ਵੀ ਪ੍ਰਭਾਵਿਤ ਹੁੰਦਾ ਇਹਨਾਂ ਚੀਜ਼ਾਂ ਦੇ ਨਾਲ।
ਜੀ। ਬਿਲਕੁਲ।
ਜਿਵੇਂ ਹੁਣ ਆਪਾਂ ਉਦਣ ਗੱਲ ਕੀਤੀ ਸੀ ਕਿ ਭਾਈ ਦੁੱਧ 'ਚ ਪਨੀਰ 'ਚ ਠੋਕੀ ਆਉਂਦੇ ਆ ਯੂਰੀਆ ਆ, ਉਹਦੇ ਨਾਲ ਕੀ ਹੁੰਦਾ ਹੈ?
ਹੂੰ।
ਜਿਵੇਂ ਤੁਸੀਂ ਅੱਜ ਦੇਖੋਗੇ ਬਹੁਤ ਸਾਰੀਆਂ ਬੱਚੀਆਂ, ਇੱਕ ਯੂਪੀ ਦੀ ਟੌਪਰ ਸੀਗੀ ਜਿਹਦਾ ਮਜ਼ਾਕ ਉਡਾਇਆ ਗਿਆ ਸੀ, ਮਜ਼ਾਕ ਉਡਾਇਆ ਗਿਆ ਸੀ ਕਿਉਂਕਿ ਉਹਦੇ ਦਾੜੀ ਵਗੈਰਾ ਸੀਗੀ ਥੋੜ੍ਹੀ, ਕਿਉਂਕਿ ਸਾਡੇ ਲੋਕ ਮਜ਼ਾਕ ਉਡਾਉਣ 'ਚ ਬਹੁਤ ਮਾਹਰ ਨੇ,
ਜੀ। ਹੂੰ। ਹੂੰ ਹੂੰ। ਮਾਹਰ ਨੇ ਜੀ। ਜੀ।
ਬਹੁਤ ਮਾਹਰ ਨੇ।
ਹੂੰ।
ਜਦੋਂ ਇਹਨਾਂ ਦਾ ਉੱਡਦਾ ਤੇ ਫਿਰ ਕਈ ਖੁਦਕੁਸ਼ੀਆਂ ਤੱਕ ਕਰ ਜਾਂਦੇ,
ਬਿਲਕੁਲ।
ਮੱਦਾ ਨਹੀਂ ਹੈਗਾ। ਸੋ ਗੱਲ ਇਹ ਆ ਕਿ ਇਹਦੇ ਵਿੱਚ ਹੁਣ ਜੇ ਤੁਸੀਂ ਦੇਖੋਗੇ ਤਾਂ ਹਾਰਮੋਨ 'ਚ ਜਿਹੜੀ ਗੜਬੜੀ ਹੈ, ਜਿਹਦੇ ਕਰਕੇ ਬੱਚੀਆਂ ਦੇ ਵਾਲ ਦਾੜੀ ਮੁੱਛ ਆ ਜਾਂਦੀ ਹੈ, ਹਾਰਮੋਨ ਗੜਬੜੀ ਹੈ ਨਾ।
ਜੀ। ਹੂੰ। ਜੀ ਬਿਲਕੁਲ।
ਸਭ ਤੋਂ ਜ਼ਿਆਦਾ ਹਾਰਮੋਨ ਗੜਬੜੀ ਹੁੰਦੀ ਇਹਨਾਂ ਚੱਕਰਾਂ 'ਚ ਹੀ ਆ, ਜੋ ਦੁੱਧ ਦੇ ਵਿੱਚ ਮਿਲਾਵਟ ਪਾਈ ਜਾਂਦੀ ਹੈ ਜੀ।
ਹੂੰ। ਖਰਾਬ ਖਾਣ ਪੀਣ ਕਰਕੇ। ਜੀ।
ਮਿਲਾਵਟ ਦੁੱਧ ਦੇ ਵਿੱਚ, ਕਿਉਂਕਿ ਦੁੱਧ ਹੁਣ ਜੰਮਦੇ ਬੱਚੇ ਤੋਂ ਲੈ ਕੇ ਸ਼ਹਿਰ ਦੇ ਵਿੱਚ ਤਾਂ ਉਹ ਮਰਦੇ ਦਮ ਤੱਕ ਬੰਦੇ ਨੇ ਕਹਿ ਲਓ ਕਿ ਮੁੱਲ ਦਾ ਹੀ ਪੀਣਾ ਹੈ ਨਾ।
ਬਿਲਕੁਲ। ਜੀ ਜੀ।
ਮੱਝ ਗਾਂ ਤੇ ਸ਼ਹਿਰ ਦੇ ਵਿੱਚ ਲੱਭਦੀ ਉਹ ਨਹੀਂ ਹੈ, ਕੋਈ ਲਾ ਲਓ ਕਿ ਇੱਕ ਪਰਸੈਂਟ ਕੋਲ ਹੋਏਗੀ।
ਬਿਲਕੁਲ। ਹੂੰ।
ਤਾਂ ਉਹ ਜਿਹੜਾ ਦੁੱਧ ਹੈ, ਇਸ ਤਰ੍ਹਾਂ ਦਾ ਮਿਲਾਵਟੀ ਦੁੱਧ ਲਗਾਤਾਰ ਇਸਤੇਮਾਲ ਕਰਨ ਦੇ ਨਾਲ ਹਾਰਮੋਨ ਗੜਬੜੀ ਵੀ ਹੁੰਦੀ ਆ।
ਜੀ।
ਮਿਲਾਵਟੀ ਇਹ ਚੀਜ਼ਾਂ ਦਿਲ ਜਾਂ ਫੇਫੜੇ ਜਾਂ ਇਹਨਾਂ ਚੀਜ਼ਾਂ ਤੇ ਅਸਰ ਨਹੀਂ ਪਾਉਂਦੇ, ਬਲਕਿ ਜੋ ਸਾਡਾ ਹਾਰਮੋਨ ਸਿਸਟਮ ਹੁੰਦਾ, ਜੋ ਕਿ ਬਹੁਤ ਜ਼ਰੂਰੀ ਹੁੰਦਾ ਹੈ ਬੈਲੈਂਸਡ ਰਵੇ, ਉਹਨੂੰ ਵੀ ਗੜਬੜਾ ਦਿੰਦੇ ਨੇ ਜੀ।
ਹੂੰ ਹੂੰ ਜੀ ਹੂੰ। ਜੀ, ਕੁਲਦੀਪ ਜੀ ਕਹਿ ਰਹੇ ਨੇ ਕਿ ਚੌਂਹਠ ਕਰੋੜ ਲੀਟਰ ਮਿਲਕ, ਜਿਹੜਾ ਦੁੱਧ ਆਪਣਾ ਰੋਜ਼ ਚਾਹੀਦਾ ਹੁੰਦਾ ਹੈ, ਤੇ ਆਪਣੇ ਤਾਂ ਇੰਨਾ ਮਿਲਕ ਕਿੱਥੇ ਬਣਦਾ ਹੈ? ਮੱਝਾਂ ਤੋਂ ਤੁਸੀਂ ਗੱਲ ਕਰ ਹੀ ਰਹੇ ਹੋ, ਇੰਨਾ ਕਿੱਥੋਂ ਦੁੱਧ ਮਿਲਦਾ ਹੈ? ਤੇ ਇਦਾਂ ਹੀ ਬਣਦਾ ਹੈ। ਬਾਜ ਸਿੰਘ ਕਹਿ ਰਹੇ ਨੇ ਕਿ ਬਠਿੰਡਾ ਏਰੀਆ ਦੇ ਵਿੱਚ ਪਾਣੀ 'ਚ ਯੂਰੇਨੀਅਮ ਮਿਲਿਆ ਸੀਗਾ, ਜਿਹਦੇ ਕਰਕੇ ਬਹੁਤ ਸਾਰੇ ਜੀ, ਸੈਂਪਲ ਫੇਲ ਹੋਏ ਸੀਗੇ।
ਆਪਾਂ ਉਹਦੇ ਤੇ ਵੀ ਗੱਲ ਕੀਤੀ ਹੋਈ ਹੈ। ਯੂਰੇਨੀਅਮ ਛੱਡੋ, ਹੋਰ ਬਹੁਤ ਸਾਰੇ ਅ, ਕਹਿ ਲਓ ਕਿ ਅ, ਤੱਤ ਐਸੇ ਮਿਲੇ ਜੋ ਮਨੁੱਖ ਦੀ ਬਾਡੀ ਵਾਸਤੇ ਬਹੁਤ ਖਤਰਨਾਕ ਨੇ।
ਜੀ। ਹੂੰ
ਕੱਲਾ ਯੂਰੇਨੀਅਮ ਨਹੀਂ, ਉਹਦੇ ਵਿੱਚ ਅ, ਮਿਲਦਾ ਜਿਹੜਾ ਸ਼ੀਸ਼ਾ ਜਿਸ ਨੂੰ ਕਹਿ ਦਿੰਦੇ ਆਪਾਂ, ਬਹੁਤ ਕੁਝ ਮਿਲਦਾ ਹੈ, ਬਹੁਤ ਕੁਝ।
ਜੀ। ਹੂੰ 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 ਪਰਮ ਜੀ ਇੱਕ ਬੜੀ ਸੋਹਣੀ ਗੱਲ ਦੱਸ ਰਿਹਾ, ਪਰ ਆਪਣੇ ਇਦਾਂ ਨਹੀਂ ਹੁੰਦਾ। ਕਹਿੰਦੇ ਕਿ ਕੈਨੇਡਾ ਦੇ ਵਿੱਚ ਸਕੂਲਾਂ ਦੇ ਵਿੱਚ ਪੰਜ ਦਿਨਾਂ 'ਚ ਇੱਕ ਇੱਕ ਦਿਨ, ਮਤਲਬ ਇੱਕ ਵਾਰ ਰੋਜ਼ ਟੈਸਟ ਹੁੰਦਾ ਪਾਣੀ ਦਾ।
ਅੱਛਾ ਜੀ।
ਆਪਣੇ ਤਾਂ ਇੱਥੇ ਕਈ ਕਈ ਮਹੀਨੇ ਸਾਲਾਂ 'ਚ ਹੀ ਨਹੀਂ ਹੁੰਦਾ ਜੀ।
ਨਹੀਂ, ਸਾਡੇ ਇੱਥੇ ਹੋ ਵੀ ਜਾਂਦਾ। ਤੇ ਉਹ ਗੱਲ ਇਹ ਆ ਕਿ ਪਿੱਛੇ ਜੇ ਮੈਨੂੰ ਇੱਕ ਅ, ਕਿਸੇ ਨੇ ਭੇਜਿਆ, ਲੈਟਰ ਭੇਜਿਆ, ਹੁਣ ਮੈਨੂੰ ਅ, ਸ਼ਾਇਦ ਉਹ ਲੱਭਣਾ ਮੁਸ਼ਕਲ ਹੋ ਜਾਏਗਾ, ਪਰ ਮੈਨੂੰ ਯਾਦ ਆ।
ਜੀ।
ਤਾਂ ਉੱਥੇ ਜੇ ਸੈਂਪਲਿੰਗ ਹੁੰਦੀ ਆ ਤੇ ਉਹ ਸਕੂਲਾਂ ਨੂੰ ਕਹਿੰਦੇ ਆ ਕਿ ਪੈਸੇ ਵੀ ਤੁਸੀਂ ਦਿਓ, ਤੇ ਜੇ ਜੇ ਮੰਨ ਲਓ ਸੈਂਪਲ ਫੇਲ ਹੋ ਜਾਣ, ਯਾਨੀ ਉਹ ਵੀ ਮਾਸਟਰਾਂ ਤੇ ਬੋਝ ਪਾਤਾ, ਤੇ ਜੇ ਸੈਂਪਲਿੰਗ ਹੋਈ ਆ ਤੇ ਸੈਂਪਲਿੰਗ ਜਿਹੜੀ ਆ ਉਹਦੇ ਚ ਨਮੂਨੇ ਫੇਲ ਹੋ ਗਏ ਤੇ ਕਰਨਾ ਕੱਖ ਨਹੀਂ ਹੈ, ਕਰਨਾ ਕੱਖ ਨਹੀਂ ਹੈ।
ਹੂੰ ਜੀ। ਹੂੰ ਹੂੰ। ਜੀ ਜੀ
ਸੋ ਮੇਰੇ ਹੁਣ ਤਾਂ ਪਤਾ ਨਹੀਂ ਸਕੂਲਾਂ 'ਚ ਕੀ ਤੁਹਾਡੇ ਹਿਸਾਬ ਕਿਤਾਬ ਆ।
ਜੀ।
ਅੱਜ ਤੋਂ ਕਈ ਸਾਲ ਪਹਿਲਾਂ ਸਾਡੇ ਖੁਦ ਦੇ ਸਕੂਲ 'ਚ ਸਮੱਸਿਆ ਸੀ, ਕਿਉਂਕਿ ਸਾਡੇ ਥੱਲੜੇ ਪਾਣੀ ਬਹੁਤ ਮਾੜੇ ਆ ਤੇ ਉਤਲੇ ਪਾਣੀ ਜਿਹੜੇ ਵਾਟਰ ਵਰਕਸ ਰਾਹੀਂ, ਉਹ ਤਾਂ ਆਪਾਂ ਦੇਖ ਹੀ ਰਹੇ ਆ।
ਜੀ ਜੀ ਜੀ
ਤੇ ਉਦੋਂ ਚਲੋ ਹੈ ਨਹੀਂ ਸੀ ਗੁੰਜਾਇਸ਼ ਆਪਣੇ ਕੋਲ, ਤੇ ਮੈਂ ਅਗਾਂਹ ਕਿਸੇ ਆਪਣੇ ਯਾਰ ਦੋਸਤ ਨੂੰ, ਮਾਸਟਰਾਂ ਨੇ ਕਿਹਾ ਕਿ ਸਾਡਾ ਕਰੋ ਕੁਛ, ਤੇ ਮੈਂ ਅਗਾਂਹ ਆਪਣਾ ਕੋਈ ਮੇਰਾ ਯਾਰ ਦੋਸਤ ਸੀਗਾ, ਰੱਬੀ ਰੂਹ ਆ, ਰੱਜੀ ਰੂਹ ਆ, ਤਾਂ ਉਸ ਬੰਦੇ ਨੇ ਉੱਥੇ ਫਿਰ ਸਾਡੇ ਫਿਲਟਰ ਵਗੈਰਾ ਲਾ ਕੇ ਲਵਾ ਕੇ ਦਿੱਤੇ ਸਨ।
ਜੀ। ਹੂੰ ਹੂੰ। ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਕਰਨਾ ਆਪ ਕੁਛ ਨਹੀਂ, ਸੈਂਪਲ ਜੇ ਹੋਣਗੇ ਉਹ ਵੀ ਮਾਸਟਰ ਆਪਦੇ ਪੱਲਿਓਂ ਕਰਵਾ ਲੈਣ, ਬਸ ਠੀਕ ਹੈ।
ਹੂੰ ਹੂੰ।
ਤੇ ਜੇ ਮਤਲਬ ਕਿ ਨਮੂਨਿਆਂ ਦੀ ਜਾਂਚ ਕਰਾ ਕੇ ਕਰਨਾ ਹੀ ਕੱਖ ਨਹੀਂ, ਤੇ ਉਹਦੇ ਨਾਲੋਂ ਫਿਰ ਨਾ ਹੀ ਕਰਾਓ।
ਜੀ ਜੀ ਜੀ। ਬਿਲਕੁਲ ਬਿਲਕੁਲ।
ਘੱਟੋ ਘੱਟ ਘੱਟੋ ਘੱਟ ਉਹ ਆਂਹਦੇ ਹੁੰਦੇ ਆ ਕਿ ਅੱਖੀਂ ਵੇਖ ਕੇ ਮੱਖੀ ਜਿਹੜੀ ਉਹ ਨਿਗਲੀ ਨਹੀਂ ਜਾਂਦੀ, ਹੈਂ, ਫਿਰ ਇਹੀ ਆ।
ਨਿਗਲੀ ਜਾਂਦੀ, ਬਿਲਕੁਲ ਜੀ, ਬਿਲਕੁਲ ਜੀ। ਹਰਪਾਲ ਜੀ ਕਹਿ ਰਹੇ ਨੇ ਕਿ ਮੈਡੀਕਲ ਸਟੂਡੈਂਟ ਬਾਰੇ ਗੱਲ ਕਰੋ। ਬਿਲਕੁਲ ਹਰਪਾਲ ਜੀ, ਆਪਾਂ ਮੈਡੀਕਲ ਸਟੂਡੈਂਟ ਬਾਰੇ ਗੱਲ ਕਰਦੇ ਹਾਂ, ਪਰ ਪਹਿਲਾਂ ਤੁਹਾਨੂੰ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਪ੍ਰੋਗਰਾਮ ਜਿਨ੍ਹਾਂ ਨੇ ਅਜੇ ਸ਼ੇਅਰ ਨਹੀਂ ਕਰਿਆ, ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਬਾਕੀ ਸਾਥੀ ਵੀ ਜੁੜ ਜਾਣ।